ਆਪਾਂ ਅਯੂਬ ਛੱਤੀ ਤੇ ਉਹਦੀ ਦਸ ਨੰਬਰ ਪੰਕਤੀ ਨੂੰ ਪੰਜਾਬੀ ਦੇ ਵਿੱਚ ਦੇਖ ਲੈਂਦੇ ਆ ਕੀ ਲਿਖਿਆ ਆ। ਹਾਂਜੀ।
ਉਹ ਸਿੱਖਿਆ ਲਈ ਉਹਨਾਂ ਦੇ ਕੰਨ ਖੋਲਦਾ ਹੈ।
ਹਾਂ, ਇਹਦਾ ਮਤਲਬ ਕੰਨ ਸੁਣਨ ਵਾਲੇ ਕਿੱਥੋਂ ਮਿਲਦੇ ਆ? ਪਰਮੇਸ਼ਵਰ ਦੇ ਜਲਾਲ ਦੇ ਵਿੱਚੋਂ, ਪਰਮੇਸ਼ਵਰ ਦੇ ਆਤਮਾ ਚੋਂ, ਪਰਮੇਸ਼ਵਰ ਦੀ ਸ਼ਕਤੀ ਚੋਂ, ਪਰਮੇਸ਼ਵਰ ਦੀ ਮਰਜ਼ੀ ਚੋਂ। ਆਪਾਂ ਇਹਨੂੰ ਹੁਣ ਕਿੱਦਾਂ ਮਰਜ਼ੀ ਸਮਝ ਲਓ। ਫੇਰ ਪੜ੍ਹਨਾ ਜਰਾ ਕੀ ਲਿਖਿਆ।
ਉਹ ਸਿੱਖਿਆ ਲਈ ਉਹਨਾਂ ਦੇ ਕੰਨ ਖੋਲਦਾ ਹੈ।
ਉਹ ਕੌਣ ਆ? ਰੱਬ। ਸਿੱਖਿਆ ਜਿਹੜੀ ਆਪਾਂ ਸੁਣ ਰਹੇ ਆ, ਕੰਨ ਜਿਹੜੇ ਸਾਨੂੰ ਲੱਗੇ ਆ, ਤੇ ਖੋਲਦਾ ਕੌਣ ਆ? ਕਹਿੰਦਾ ਉਹ ਖੋਲਦਾ। ਕਈਆਂ ਨੇ ਉਹ ਪੂਰਾ ਪੂਰਾ ਸਾਲ ਵਚਨ ਸੁਣਦਿਆਂ ਹੋ ਗਿਆ, ਉਹਨਾਂ ਨੂੰ ਪੁੱਛੋ ਭਾਜੀ ਕੋਈ ਵਚਨ ਸੁਣਾਓ, ਕਹਿੰਦਾ ਯਾਰ ਮੈਨੂੰ ਵਚਨ ਤਾਂ ਨਹੀਂ ਆਉਂਦਾ। ਕਾਹਤੇ? ਕਰਕੇ ਕਈਆਂ ਦੇ ਕੰਨ ਬੰਦ ਆ, ਉਹ ਬੰਦ ਕੰਨਾਂ ਨਾਲ ਇੱਥੇ ਬੈਠਦੇ ਆ। ਸੋ ਜਿਹੜੇ ਬੰਦ ਕੰਨਾਂ ਨਾਲ ਬਹਿਣ ਵਾਲੇ ਆ, ਇਹ ਬਹੁਤ ਖਤਰਨਾਕ ਹੁੰਦੇ ਆ। ਇਹਨਾਂ ਨੇ ਪਤਾ ਨਹੀਂ ਕਿਹੜਾ ਵੱਢ ਟੁੱਕ ਦੇਣਾ, ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਨਾ ਇੱਥੇ ਸੁਣਾਇਆ ਕੀ ਜਾਂਦਾ। ਉਹ ਆਪਣੀ ਘਲਾੜੀ ਚਲਾਉਂਦੇ ਆ ਫੇਰ ਜਿੱਥੇ ਜਾਂਦੇ ਆ। ਔਰ ਜਿਹੜੇ ਸੋਸ਼ਲ ਮੀਡੀਆ ਤੇ ਰੌਲੇ ਪੈਂਦੇ ਆ, ਉਹ ਬੰਦ ਕੰਨਾਂ ਵਾਲਿਆਂ ਦੇ ਪੈਂਦੇ ਆ, ਖੁੱਲੇ ਕੰਨਾਂ ਵਾਲਿਆਂ ਦਾ ਰੌਲਾ ਨਹੀਂ ਪੈਂਦਾ। ਉਹਨਾਂ ਨੂੰ ਪਤਾ ਕਿ ਜਿਹੜਾ ਖੁੱਲੇ ਕੰਨਾਂ ਵਾਲਾ ਨਾ ਪਰਮੇਸ਼ਰ ਦੀ ਆਵਾਜ਼ ਸੁਣ ਕੇ ਬੋਲਦਾ, ਤੇ ਜਿਹੜੇ ਬੰਦ ਕੰਨਾਂ ਵਾਲੇ ਜਿਹੜੇ ਸੁਣਦੇ ਨਹੀਂ, ਉਹ ਫਿਰ ਜੋ ਉਹਨਾਂ ਦੇ ਅੰਦਰ ਆ ਉਹ ਬੋਲਦੇ ਆ। ਤੇ ਇਹ ਬੜਾ ਇੰਪੋਰਟੈਂਟ, ਇਹ ਸਮਝਦਾਰ ਲੋਕਾਂ ਦੇ ਲਈ ਗੱਲਾਂ ਆ ਪਰਮੇਸ਼ਵਰ ਦੀਆਂ। ਕਹਿੰਦਾ ਇਹ ਜਿਹੜੇ ਮੋਤੀ ਆ ਨਾ, ਇਹ ਮੋਤੀਆਂ ਵਰਗਾ ਵਚਨ ਆ। ਬੋਲਿਓ ਕਿਹਦੇ ਵਰਗਾ ਵਚਨ ਆ? ਕਹਿੰਦਾ ਇਹਨੂੰ ਕਿੱਥੇ ਨਾ ਸੁੱਟੋ। ਬੋਲਿਓ ਤਾਂ ਸਹੀ ਹੁਣ। ਸੂਰਾਂ ਅੱਗੇ ਕਹਿੰਦਾ ਨਹੀਂ ਤਾਂ ਇਹਨੂੰ ਕੀ ਕਰ ਦੇਣਗੇ? ਮਿੱਧ ਦੇਣਗੇ। ਉਹ ਸਿੱਖਿਆ ਦੇ ਲਈ ਕੀ ਕਰਦਾ ਆ?
ਉਹਨਾਂ ਦੇ ਕੰਨ ਖੋਲ ਖੋਲਦਾ ਹੈ।
ਉਹਨਾਂ ਦੇ ਕੰਨ ਖੋਲਦਾ ਆ। ਕਹਿੰਦਾ ਤਿੰਨ ਵਾਰੀ ਆਵਾਜ਼ ਆਈ ਤੇ ਉੱਠ ਕੇ ਗਿਆ। ਕਹਿੰਦਾ ਸਵਾਮੀ ਜੀ ਮੈਨੂੰ ਆਵਾਜ਼ਾਂ ਆਉਂਦੀਆਂ। ਕਹਿੰਦਾ ਤੁਸੀਂ ਆਵਾਜ਼ਾਂ ਮਾਰਦੇ ਆ? ਕਹਿੰਦਾ ਨਹੀਂ ਮੈਂ ਨਹੀਂ ਆਵਾਜ਼ ਮਾਰੀ। ਉਹਨੂੰ ਪਤਾ ਲੱਗ ਗਿਆ ਕਰਕੇ ਪ੍ਰਭੂ ਸਿੱਖਿਆ ਲਈ ਕੀ ਕਰਦਾ ਆ? ਕੰਨ ਖੋਲਦਾ। ਉਹਨੂੰ ਪਤਾ ਲੱਗ ਗਿਆ ਇਹਨੂੰ ਆਵਾਜ਼ਾਂ ਬੰਦਾ ਨਹੀਂ ਮਾਰਦਾ, ਇਹਨੂੰ ਅੱਜ ਬਾਜਾਂ ਰੱਬ ਮਾਰਦਾ। ਹਾਲੇਲੂਇਆ। ਇਹਨੂੰ ਅੱਜ ਬਾਜਾਂ ਰੱਬ ਮਾਰਦਾ। ਤੇ ਅੱਜ ਤੁਸੀਂ ਇੱਥੇ ਐਵੇਂ ਨਹੀਂ ਆਏ।
ਤੇ ਤੁਹਾਨੂੰ ਅੱਜ ਆਵਾਜ਼ ਕਿਹਨੇ ਮਾਰੀ ਆ? ਬੋਲੋ ਤਾਂ ਸਹੀ। ਰੱਬ ਨੇ ਮਾਰੀ ਆ। ਕਈ ਕਹਿੰਦੇ ਨਹੀਂ ਨਹੀਂ ਆ ਮੈਨੂੰ ਤਾਂ ਗਵਾਂਢੀਆਂ ਦੀ ਪੰਮੀ ਲਿਆਈ, ਮੈਂ ਕਿੱਥੋਂ ਆਉਣਾ ਸੀ ਇੰਨੀ ਠੰਡ 'ਚ। ਉਹ ਰੱਬ ਵਾਜਾਂ ਮਾਰਦਾ ਤੁਹਾਨੂੰ, ਰੱਬ ਲੈ ਕੇ ਆਇਆ। ਉਹ ਕਹਿੰਦਾ ਆ ਜਾਓ, ਮੇਰੀ ਕੋਈ ਗੱਲ ਸੁਣ ਲਓ, ਕਰਕੇ ਮੈਂ ਅੱਜ ਚਾਹੁੰਦਾ ਤੁਹਾਡੇ ਕੰਨ ਖੁੱਲ ਜਾਣ। ਫਿਰ ਕਹਿੰਦਾ ਉਹ ਸੁਣੇ ਆਤਮਾ ਕਲੀਸਿਆ ਨੂੰ
ਕਲੀਸਿਆ ਨੂੰ ਕੀ ਆਖ ਕੀ ਆਖਦਾ?
ਕੀ ਕਹਿੰਦਾ ਆ? ਜਿਹਦੇ ਕੰਨ ਆ ਉਹ
ਸੁਣੇ,
ਜਿਹਦੇ ਕੰਨ ਆ ਉਹ। ਹੁਣ ਮੈਨੂੰ ਪਤਾ ਨਹੀਂ ਤੁਸੀਂ ਕਿੰਨਾ ਕੁ ਸੁਣਦੇ ਆ। ਹੁਣ ਇਹਦਾ ਮਤਲਬ ਕੰਨ ਯਾਰ ਹੈਗੇ ਆ। ਹੁਣ ਇਹ ਕਿਹੜੇ ਕੰਨਾਂ ਦੀ ਗੱਲ ਹੋ ਰਹੀ? ਜਿਹੜੇ ਨਾ ਦਿਸਣ ਵਾਲੇ ਕੰਨ ਆ। ਹੁਣ ਆਪਾਂ ਉਧਰ ਨੂੰ ਗੱਲ ਲੈ ਕੇ ਚੱਲੇ ਆ, ਜਿਹੜੇ ਦਿਸਦੇ ਨਹੀਂ ਹੈਗੇ ਸਪਿਰਚੁਅਲੀ। ਜਿੱਦਾਂ ਸਪਿਰਚੁਅਲੀ ਆਈਜ਼ ਆ, ਆਤਮਿਕ ਅੱਖਾਂ ਆ, ਐਦਾਂ ਹੀ ਆਤਮਿਕ ਕੰਨ ਵੀ ਆ, ਜਿਹਦੇ ਨਾਲ ਅਸੀਂ ਪਵਿੱਤਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹਾਂ। ਕਹਿੰਦਾ ਉਹ ਉਹਨਾਂ ਦੇ ਕੀ ਕਰਦਾ ਆ?
ਕੰਨ ਖੋਲਦਾ ਹੈ, ਸਿੱਖਿਆ ਖੋਲਦਾ ਹੈ
ਕੰਨ ਖੋਲਦਾ ਆ। ਹੁਣ ਸੁਣਿਓ, ਕੰਨ ਕਾਹਦੇ ਲਈ ਖੋਲਦਾ ਆ? ਹਾਂਜੀ, ਸਿੱਖਿਆ ਦੇ ਲਈ।
ਸਿੱਖਿਆ ਦੇ ਲਈ
ਕਈਆਂ ਨੂੰ ਇੱਥੇ ਪੁੱਛੋ, ਕਹਿੰਦਾ ਜੀ ਬਾਅਦ ਚੋਂ ਗੱਲ ਨਿਬੇੜ ਦਿੰਦਾ, ਕਹਿੰਦਾ ਮੈਂ ਤਾਂ ਜੀ ਬਾਹਲਾ ਨਹੀਂ ਪੜ੍ਹਿਆ ਲਿਖਿਆ, ਮੈਂ ਤਾਂ ਅਨਪੜ੍ਹ ਆ। ਇੱਥੇ ਪੜ੍ਹਿਆਂ ਦੀ ਤਾਂ ਅਨਪੜ੍ਹਾਂ ਦੀ ਤਾਂ ਕੋਈ ਗੱਲ ਹੀ ਕਹਾਣੀ ਹੈ ਨਹੀਂ। ਉਹ ਕਹਿੰਦਾ ਮੈਂ ਸਿੱਖਿਆ ਲਈ, ਕਾਹਦੇ ਲਈ ਬੋਲਿਓ? ਸਿੱਖਿਆ ਦੇ ਲਈ। ਸਾਡੇ ਉਦਾਂ ਕੰਨ ਬਹੁਤ ਵੱਡੇ ਆ, ਅਸੀਂ ਬਹੁਤ ਲੰਮੇ ਕੰਨ ਰੱਖਦੇ ਆ। ਸਾਡੇ ਉਹ ਮੋੜ ਵਾਲੇ ਖੂੰਜੇ ਤੇ ਜਿਹੜਾ ਘਰ ਆ, ਉਹਨਾਂ ਦੇ ਘਰ ਕੀ ਗੱਲਬਾਤ ਹੋ ਰਹੀ, ਉੱਥੇ ਤੱਕ ਸਾਡੇ ਕੰਨ ਹੁੰਦੇ ਆ। ਜਿਹੜੀ ਚੀਜ਼ ਆਪਾਂ ਸੁਣਨੀ ਚਾਹੁੰਦੇ ਆ ਆਪਾਂ ਸੁਣ ਲੈਂਦੇ ਆ, ਭਾਵੇਂ ਸਾਨੂੰ ਗੁਆਂਢੀਆਂ ਦਾ ਕੁੰਡਾ ਨਾ ਖੜਕਾਉਣਾ ਪਵੇ, ਮਾੜਾ ਜਿਹਾ ਖੋਲਿਓ। ਕਈ ਵਾਰੀ ਅਸੀਂ ਆਪਣਾ ਕੰਮ ਛੱਡ ਕੇ ਤੇ ਗੁਆਂਢੀਆਂ ਦੇ ਘਰ ਕੁੰਡਾ ਖੜਕਾਉਂਦੇ ਹੁੰਦੇ ਆ, ਤੇ ਘਰ ਪਤਾ ਕੀ ਕਹਿ ਕੇ, ਮੈਂ ਖਬਰਸਾਰ ਲੈ ਕੇ ਆਉਣੀ, ਤੂੰ ਰਹਿ। ਮਤਲਬ ਜਿਹੜੀ ਚੀਜ਼ ਅਸੀਂ ਸੁਣਨੀ ਆ ਆਪਾਂ ਉਹਦੇ ਪਿੱਛੇ ਪੈ ਜਾਂਦੇ ਆ, ਆਪਾਂ ਸੁਣ ਆਉਣੇ ਆ। ਦੇਖੋ ਕਿੱਡਾ ਚਸਕਾ ਵੀ ਆਪਣਾ ਕੰਮ ਛੱਡ ਕੇ ਤੀਜੇ ਬੰਦੇ ਦੀ ਗੱਲ ਸੁਣਨ ਲਈ ਦੂਜੇ ਦੇ ਘਰ ਜਾਣਾ, ਹੈਨਾ। ਤੇ ਪਰਮੇਸ਼ਵਰ ਦੀ ਗੱਲ ਜੇ ਅਸੀਂ ਸੁਣਨਾ ਚਾਹੀਏ, ਇਹਦਾ ਮਤਲਬ ਅਸੀਂ ਸੁਣ ਬੋਲੋ ਹੁਣ ਸਕਦੇ ਹਾਂ।
ਸਕਦੇ ਆ,
ਜੇ ਅਸੀਂ ਕਹੀਏ ਇਦਾਂ ਹੀ, ਜਿੱਦਾਂ ਅਸੀਂ ਤੀਜੇ ਦੀ ਗੱਲ ਸੁਣਨ ਦੂਜੇ ਦੇ ਘਰ ਜਾਂਦੇ ਆ ਨਾ, ਜੇ ਇਦਾਂ ਹੀ ਆਪਾਂ ਪ੍ਰਭੂ ਨੂੰ ਕਹੀਏ ਵੀ ਤੇਰੇ ਵਚਨ 'ਚ ਲਿਖਿਆ ਵੀ ਤੂੰ ਸਿੱਖਿਆ ਲਈ ਕੰਨ ਖੋਲ ਦਿੰਨਾ, ਤੇ ਮੇਰੇ ਵੀ ਕੰਨ ਕੀ ਕਰਦੇ? ਖੋਲ ਦੇ। ਤੇ ਜੇ ਅਸੀਂ ਕਰਾਂਗੇ ਅਰਦਾਸ ਬੇਨਤੀ ਕਿ ਪ੍ਰਭੂ ਮੇਰੇ ਕੰਨ ਖੋਲ ਦੇ, ਤਾਂ ਫਿਰ ਉਹ ਖੋਲੇਗਾ ਕਿ ਨਹੀਂ?
ਯੈਸ,
ਅਸੀਂ ਪਰਮੇਸ਼ਵਰ ਨੂੰ ਸੁਣਨਾ ਨਹੀਂ ਚਾਹੁੰਦੇ, ਸਿਰਫ ਸੁਣਾਉਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਉਹਨੂੰ ਕਹਿੰਦੇ ਕੰਨ ਤੂੰ ਬੰਦ ਰਹਿਣ ਦੇ, ਜੱਬ ਨਿਬੜਿਆ, ਨਾਲੇ ਅਸੀਂ ਸੱਚੇ ਦੇ ਸੱਚੇ, ਵੀ ਅਸੀਂ ਤਾਂ ਜਾਣਦੇ ਸਾਨੂੰ ਸਮਝ ਨਹੀਂ ਆਉਂਦਾ। ਹੁਣ ਇਹ ਇੱਕ ਦਰਵਾਜ਼ਾ ਆ ਜਿਹੜਾ ਤੁਸੀਂ ਨਵੇਂ ਸਾਲ ਵਿੱਚ ਆਪਣੇ ਲਈ ਖੋਲਣਾ ਆ, ਕੰਨਾਂ ਵਾਲਾ ਦਰਵਾਜ਼ਾ। ਕਿਹੜਾ ਦਰਵਾਜ਼ਾ?
ਕੰਨਾਂ।
ਬੋਲੋ ਤਾਂ ਸਹੀ। ਕੰਨਾਂ ਵਾਲਾ ਦਰਵਾਜ਼ਾ। ਜਦੋਂ ਤੁਸੀਂ ਕੰਨਾਂ ਵਾਲਾ ਦਰਵਾਜ਼ਾ ਖੋਲੋਗੇ, ਤੁਹਾਡੇ ਅੰਦਰ ਕੀ ਜਾਊਗਾ? ਉਹਦੀ ਸਿੱਖਿਆ। ਕੀ ਜਾਊਗੀ ਅੰਦਰ? ਕੀ ਜਾਊਗੀ? ਤੇ ਹੁਣ ਬਹੁਤੇ ਕ੍ਰਿਸਚੀਅਨਸ, ਮਸੀਹੀ ਤੇ ਵਿਸ਼ਵਾਸੀ ਐਦਾਂ ਦੇ ਆ, ਉਹਨਾਂ ਦਾ ਜੀਵਨ ਦੇਖ ਕੇ ਆਪਾਂ ਨੂੰ ਲੱਗਦਾ ਆ ਇਹ ਵਿਸ਼ਵਾਸੀ ਆ, ਇਹਨਾਂ ਦੇ ਚਾਲ ਚੱਲਣ ਤੋਂ ਤਾਂ ਲੱਗਦਾ ਨਹੀਂ, ਦੇਖਣ ਨੂੰ ਤਾਂ ਲੱਗਦੇ ਨਹੀਂ ਯਾਰ ਇਹ ਵਿਸ਼ਵਾਸੀ ਆ, ਇਹ ਮਸੀਹ ਦੇ ਲੋਕ ਆ। ਕਾਹਤੇ ਕਰਕੇ? ਉਹਨਾਂ ਦੇ ਅੰਦਰ ਕੀ ਹੈ ਨਹੀਂ? ਬੋਲੋ ਹੁਣ, ਕੀ ਹੈ ਨਹੀਂ? ਸਿੱਖਿਆ ਹੈ ਨਹੀਂ। ਤੇ ਪ੍ਰਭੂ ਦਾ ਵਚਨ ਕੀ ਕਹਿੰਦਾ? ਫਿਰ ਦੁਬਾਰਾ ਤੋਂ ਪੜੋ ਜੀ ਇਹਨੂੰ।
ਉਹ ਸਿੱਖਿਆ ਲਈ ਉਹਨਾਂ ਦੇ ਕੰਨ ਖੋਲਦਾ ਹੈ,
ਹਾਂ, ਉਹ ਜਿਹਨੂੰ ਤੁਸੀਂ ਕਹਿੰਦੇ ਆਹ ਦੇ ਦੇ, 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 ਉਹ ਕਹਿੰਦਾ ਮੇਰੇ ਕੋਲ ਆ ਵੀ ਹੈਗਾ, ਆ ਵੀ ਲੈ ਲਓ। ਅਸੀਂ ਕਹਿੰਦੇ ਇਹ ਨਹੀਂ ਚਾਹੀਦਾ, ਆਹ ਦੇ। ਉਹ ਕਹਿੰਦਾ ਇਹ ਨਹੀਂ ਦੇਣਾ, ਪਹਿਲਾਂ ਆਹ ਲਓ। ਸਾਡੀ ਪ੍ਰੋਬਲਮ ਇਹ ਆ, ਅਸੀਂ ਜੋ ਚਾਹੁੰਦੇ ਆ ਅਸੀਂ ਕਹਿੰਦੇ ਪ੍ਰਭੂ ਉਹੀ ਕਰੋ, ਪਰ ਪ੍ਰਭੂ ਕੀ ਕਹਿੰਦੇ ਆ? ਉਹ ਆਪਣੇ ਨਬੀ ਦੇ ਰਾਹੀਂ ਅੱਜ ਸਾਨੂੰ ਇੱਕ ਸਿੱਖਿਆ ਦੇ ਰਿਹਾ ਆ, ਸਾਨੂੰ ਸਮਝਾ ਰਿਹਾ ਆ ਵੀ ਮੈਂ ਸਾਰਾ ਕੁਝ ਤੁਹਾਡੇ ਲਈ ਬਣਾਇਆ। ਅਮਰੂਦ, ਕੇਲੇ, ਸੰਤਰੇ, ਅਨਾਨਾਸ, ਜੋ ਵੀ ਚੀਜ਼ਾਂ, ਫਰੂਟ ਸਾਰਾ ਹੀ ਤੁਹਾਡੇ ਲਈ ਆ। ਫਰੂਟ ਨਾ ਮੰਗੋ, ਸਿੱਖਿਆ, ਸਿੱਖਿਆ ਲੈ ਲਓ ਮੇਰੀ, ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ।
ਮਿਲ ਜਾਣਗੇ।
ਕਿੱਥੇ ਲਿਖਿਆ? ਬਾਈਬਲ 'ਚ। ਕਿੱਥੇ ਲਿਖਿਆ? ਬਾਈਬਲ 'ਚ। ਉਹ ਸਿੱਖਿਆ ਦੇ ਲਈ
ਉਹਨਾਂ ਦੇ ਕੰਨ ਖੋਲਦਾ ਹੈ
ਕੰਨ ਖੋਲਦਾ ਆ, ਫਿਰ
ਅਤੇ ਫਰਮਾਉਂਦਾ ਹੈ।
ਹਾਂ ਬੋਲਦਾ ਵੀ ਆ। ਕੀ ਕਰਦਾ ਆ?
ਬੋਲਦਾ
ਬੋਲਦਾ ਵੀ ਆ। ਉਹ ਗੂੰਗਾ ਨਹੀਂ ਹੈਗਾ।
ਯੈਸ।
ਮੈਂ ਹੁਣ ਥੋੜਾ ਜਿਹਾ ਪ੍ਰਾਰਥਨਾ ਵੱਲ ਜਾਣਾ ਚਾਹੁੰਦਾ। ਜਦੋਂ ਆਪਾਂ ਪ੍ਰਾਰਥਨਾ ਕਰਦੇ ਹਾਂ, ਕਈ ਵਾਰੀ ਆਪਾਂ ਆਪਾਂ ਹੀ ਬੋਲੀ ਜਾਂਦੇ ਹੁੰਦੇ ਆ, ਬੋਲੀ ਜਾਂਦੇ ਆਪਾਂ। ਦੋ ਸਾਲ ਪ੍ਰਾਰਥਨਾ ਕਰੀ, ਆਪਾਂ ਸੁਣਦੇ ਕਦੇ ਵੀ ਨਹੀਂ ਉਹਨੂੰ। ਕਦੀ ਬਹਿ ਕੇ ਅੱਖਾਂ ਬੰਦ ਕਰਕੇ ਇਦਾਂ ਕਦੀ ਕੋਸ਼ਿਸ਼ ਕੀਤੀ ਆ ਵੀ ਮੈਂ ਸੁਣਨਾ ਉਹਨੂੰ? ਕਾਹਤੇ ਨਹੀਂ ਕੀਤੀ? ਕਿਉਂਕਿ ਸਾਨੂੰ ਪਤਾ ਸਾਨੂੰ ਕੁਛ ਨਹੀਂ ਸੁਣਨਾ, ਸਾਨੂੰ ਬੋਲਣਾ ਹੀ ਆਉਂਦਾ, ਸੁਣਨਾ ਆਉਂਦਾ ਹੀ ਨਹੀਂ।
ਅਸੀਂ ਸੁਣ ਸਕਦੇ ਹੀ ਨਹੀਂ। ਤੇ ਮੈਂ ਇਹ ਕਹਿਣਾ ਚਾਹੁੰਦਾ, ਹੁਣ ਨਵੇਂ ਸਾਲ ਵਿੱਚ ਇੱਕ ਨਵਾਂ ਕੰਮ ਕਰਿਓ, ਹੁਣ ਨਵਾਂ ਦਰਵਾਜ਼ਾ ਖੋਲਿਓ ਤਾਂ ਕਿ ਤੁਸੀਂ ਪ੍ਰਭੂ ਨੂੰ ਕੀ ਕਰ ਸਕੋ, ਕੀ ਕਰ ਸਕੋ? ਸੁਣ ਸਕੋ। ਸੁਣਨਾ ਵੀ ਬਹੁਤ ਜ਼ਰੂਰੀ ਹੈ। ਉਹ ਕਹਿੰਦਾ ਕੀ ਫਰਮਾਉਂਦਾ ਕੀ ਹੈ ਜੀ, ਪੜਿਓ।
ਅਤੇ ਫਰਮਾਉਂਦਾ ਹੈ, ਭਈ ਬੁਰਿਆਈ ਤੋਂ ਮੁੜੋ,
ਹਾਂ, ਹਾਂ, ਸਿਰਫ ਅਸੀਂ ਅੱਖਾਂ ਵਾਲੀ ਬੁਰਾਈ ਤੋਂ ਪਰਹੇਜ਼ ਕਰਦੇ ਹਾਂ ਜਿਹੜੀ ਸਾਨੂੰ ਦਿਸਦੀ ਆ, ਸਾਨੂੰ ਲੱਗਦਾ ਆਹੀ ਬੁਰਾਈ ਆ ਇੱਕ। ਪਰ ਪ੍ਰਭੂ ਦਾ ਵਚਨ ਕੀ ਦੱਸਦਾ ਹੈ ਸਾਨੂੰ? ਕਹਿੰਦਾ ਉਹ ਫਰਮਾਉਂਦਾ ਆ, ਜਿਹੜਾ ਫਰਮਾਉਣਾ ਆ ਉਹ ਕੰਨਾਂ ਦੇ ਨਾਲ ਸੰਬੰਧ ਰੱਖਦਾ, ਨਾ ਕਿ ਅੱਖਾਂ ਦੇ ਨਾਲ ਸੰਬੰਧ ਰੱਖਦਾ। ਇਸ ਕਰਕੇ ਉਹਦਾ ਵਚਨ ਕਹਿੰਦਾ ਆ, ਭਾਈ ਬੁਰਾਈ ਤੋਂ ਮੁੜੋ।
ਮੁੜੋ,
ਕਈ ਵਾਰੀ ਸਾਨੂੰ ਪਤਾ ਹੀ ਨਹੀਂ ਵੀ ਆਹ ਵੀ ਬੁਰਾਈ ਆ। ਤੀਜੇ ਦੀਆਂ ਗੱਲਾਂ ਦੂਜੇ ਦੇ ਘਰ ਸੁਣਨ ਜਾਣਾ ਵੀ ਕੀ ਆ? ਬੋਲੋ ਤਾਂ ਸਹੀ। ਪਾਸਟਰ ਸਾਹਿਬ, ਆਹ ਨਹੀਂ ਕਹਿਣਾ ਸੀ ਤੁਸੀਂ। ਇਹ ਤਾਂ ਮਤਲਬ ਕਿ ਸਾਨੂੰ ਆਹ ਕਰਕੇ ਤਾਂ ਮਜ਼ਾ ਹੀ ਬੜਾ ਆਉਂਦਾ, ਪੰਜ ਕੁ ਮਿੰਟ ਲੱਗਦੇ ਹੁੰਦੇ ਆ। ਪਰ ਪ੍ਰਭੂ ਦਾ ਵਚਨ ਕੀ ਕਹਿੰਦਾ? ਇਹ ਬੁਰਾਈ ਆ। ਇਹ ਕੀ ਆ?
ਬੁਰਾਈ।
ਬੁਰਾਈ ਆ। ਕਹਿੰਦਾ ਬੁਰਾਈ ਤੋਂ ਮੁੜੋ। ਕਈ ਆਪਾਂ ਦੇਖਦੇ ਆ ਨੌਜਵਾਨ ਉਹ ਨਸ਼ੇ ਦੀ ਆਦਤ ਦੇ ਅੰਦਰ ਹੁੰਦੇ ਆ, ਉਹ ਇੱਕ ਬੁਰਾਈ ਆ। ਆ ਜਾਓ ਅੱਗੇ ਵਧਦੇ ਆ ਫਿਰ। ਹਾਂਜੀ, ਕਹਿੰਦਾ ਬੁਰਾਈ ਤੋਂ ਮੁੜੋ।
ਅਤੇ
ਹਾਂ, ਜੇ ਉਹ ਸੁਣ ਲੈਣ,
ਜੇ ਉਹ ਸੁਣ ਲੈਣ ਅਤੇ ਉਹਦੀ ਸੇਵਾ ਕਰਨ,
ਹਾਂ। ਹੁਣ ਸੇਵਾ ਅਸੀਂ ਕਿਉਂ ਨਹੀਂ ਕਰਦੇ? ਕਰਕੇ ਅਸੀਂ ਸੁਣਦੇ ਨਹੀਂ। ਕਹਿੰਦਾ ਜੇ ਉਹ ਸੁਣ ਲੈਣ ਤਾਂ ਉਹ ਪਰਮੇਸ਼ਰ ਦੀ ਕੀ ਕਰੂਗੇ?
ਸੇਵਾ।
ਬੋਲੋ ਤਾਂ ਸਹੀ, ਕੀ ਕਰੂਗੇ? ਅੱਛਾ, ਹੁਣ ਆਪਾਂ ਪਰਮੇਸ਼ਰ ਦੀਆਂ ਲੱਤਾਂ ਘੁੱਟਣੀਆਂ? ਦੱਸੋ ਕਿਹੜੀ ਸੇਵਾ ਕਰਨੀ ਆ? ਅਸੀਂ ਕਹਿੰਦੇ ਕੋਈ ਸੇਵਾ ਹੀ ਹੈ ਨਹੀਂ। ਕਿਉਂ ਕਿਉਂ ਸੇਵਾ ਹੈ ਨਹੀਂ? ਕਰਕੇ ਅਸੀਂ ਸੁਣਿਆ ਹੀ ਨਹੀਂ ਕਿਹੜੀ ਕਿਹੜੀ ਸੇਵਾ ਆ। ਸਾਨੂੰ ਪਤਾ ਹੀ ਨਹੀਂ ਸੇਵਾ ਵੀ ਹੈਗੀ ਆ ਕੋਈ। ਅਸੀਂ ਕਹਿੰਦੇ ਅਸੀਂ ਗਏ ਸੀ ਜੀ, ਕੁਰਸੀਆਂ ਲੱਗੀਆਂ ਸੀ, ਦਰੀਆਂ ਵਿਛੀਆਂ ਸੀ, ਸਾਊਂਡ ਲੱਗਾ ਸੀ, ਪਾਦਰੀ ਲੰਮਾ ਕੋਟ ਪਾ ਕੇ ਪ੍ਰਚਾਰ ਕਰ ਰਿਹਾ ਸੀ, ਮੌਜਾਂ ਸੀ। ਹਾਂ, ਪਰ ਸਾਨੂੰ ਸਾਨੂੰ ਪਤਾ ਹੋਣਾ ਚਾਹੀਦਾ ਸੇਵਾ ਕਿਹੜੀ ਹੈ, ਕਿਹੜੀ ਸੇਵਾ ਦੇ ਲਈ ਸਾਨੂੰ ਚੁਣਿਆ ਗਿਆ ਆ, ਕਿਹੜੀ ਸੇਵਾ ਲਈ ਸਾਨੂੰ ਬੁਲਾਇਆ ਗਿਆ ਆ। ਤੁਸੀਂ ਬਿਨਾਂ ਕਿਸੇ ਯੋਜਨਾ ਦੇ ਇੱਥੇ ਨਹੀਂ ਆ, ਪਰਮੇਸ਼ਵਰ ਦੀ ਯੋਜਨਾ ਦੇ ਨਾਲ ਤੁਸੀਂ ਇੱਥੇ ਆ। ਤੇ ਉਹ ਯੋਜਨਾ ਜਿਹੜੀ ਆ ਪ੍ਰਭੂ ਦੀ, ਉਹਨੂੰ ਸਮਝਣਾ ਤਾਂ ਸਾਡੇ ਪੱਲੇ ਪੈਣਾ, ਤਾਂ ਤੁਹਾਨੂੰ ਸਮਝ ਆਉਣਾ ਜੇ ਅਸੀਂ ਸੁਣਨ ਲੱਗ ਪਏ ਉਹਨੂੰ।
ਮੇਰਾ ਖਿਆਲ ਨੜਿਨਵੇਂ ਪਰਸੈਂਟ ਵਿਸ਼ਵਾਸੀ, ਜਿ- ਜਿੱਥੇ ਤੱਕ ਮੈਂ ਜਾਣਦਾ, ਉਹ ਸਿਰਫ ਬੋਲਦੇ ਹੀ ਆ, ਸੁਣਦੇ ਨਹੀਂ। ਕਹਿੰਦੇ ਹਟ ਪਰਾਂ, ਮੈਨੂੰ ਬਹੁਤ ਪਤਾ। ਸੋ ਇਹ ਇੱਕ ਬਹੁਤ ਹੀ ਗੰਭੀਰ ਵਿਸ਼ਾ ਆ। ਆਪਾਂ ਉਹਨੂੰ ਸ- ਕਈ ਵਾਰੀ ਆਪਾਂ ਸੁਣਦੇ ਨਹੀਂ, ਆਪਾਂ ਇੱਕੋ ਹੀ ਚੀਜ਼ ਵਿੱਚ ਲੱਗੀ ਜਾਂਦੇ ਹੁੰਦੇ ਆ, ਤੇ ਜਿੱਦਣ ਆਪਾਂ ਸੁਣਨ ਲੱਗ ਪਏ ਤੇ ਆਪਾਂ ਉਹਦੇ ਵਿੱਚੋਂ ਬਾਹਰ ਆਉਣ ਲੱਗ ਪੈਂਦੇ ਆ। ਕਈ ਪ੍ਰੋਬਲਮਸ ਇਦਾਂ ਦੀਆਂ ਆ, ਬੋਲਣ ਕਰਕੇ ਅਸੀਂ ਉਹਨਾਂ ਦੇ ਵਿੱਚ ਫਸੇ ਹੋਏ ਆ। ਕਈ ਸਮੱਸਿਆਵਾਂ ਇਦਾਂ ਦੀਆਂ ਆ, ਅਸੀਂ ਬੋਲ ਪਏ, ਅਸੀਂ ਵਿੱਚ ਇਨਵੋਲਵ ਹੋ ਗਏ। ਪਰ ਆਪਾਂ ਪਹਿਲਾਂ ਆਤਮਿਕ ਰੀਤੀ ਨਾਲ ਸੁਣਨਾ ਸਟਾਰਟ ਕਰਨਾ। ਕਹਿੰਦਾ ਜੇ ਉਹ ਸੁਣ ਲੈਣ
ਅਤੇ ਉਹਦੀ ਸੇਵਾ ਕਰਨ,
ਤਾਂ ਕਹਿੰਦਾ ਫਿਰ ਉਹਦੀ ਸੇਵਾ ਕਰਨ,
ਤਾਂ ਉਹ ਆਪਣੇ ਦਿਨ ਭਲਾਈ ਵਿੱਚ ਪੂਰੇ ਕਰਨਗੇ।
ਹਾਂ ਹਾਂ ਆਮੀਨ।
ਆਮੇਨ।
ਕਿੰਨੇ ਜਾਣੇ ਭਲਾਈ ਚ ਦਿਨ ਪੂਰੇ ਕਰਨੇ ਚਾਹੁੰਦੇ ਆ? ਸਾਰੇ ਹੀ। ਤੇ ਸੇਵਾ ਕਿੰਨੇ ਜਾਣੇ ਕਰਨਾ ਚਾਹੁੰਦੇ ਆ? ਸਾਰੇ ਹੀ। ਅੱਜ ਤਿਆਰ ਹੋ ਗਏ ਬੰਦੇ। ਹਾਲੇਲੂਇਆ। ਆਪਾਂ ਜਿੱਦਾਂ ਦਾ ਕਹਿਣਾ ਆ, ਉਦਾਂ ਦਾ ਕਰਨਾ ਆ। ਅਸੀਂ ਕਹਿ ਤਾਂ ਦਿੰਨੇ ਆ, ਪਰ ਅਸੀਂ ਕਰਦੇ ਨਹੀਂ। ਸੋ ਕਹਿੰਦਾ ਦਿਨ ਜੇ ਭਲਾਈ ਚ ਕੱਟਣੇ ਆ ਤੇ ਮੇਰੇ ਨਾਂ ਵਿੱਚ ਕੀ ਕਰੋ? ਸੇਵਾ। ਬੋਲੋ, ਕੀ ਕਰੋ? ਤੇ ਕਹਿੰਦੇ ਬਾਈਬਲ 'ਚ ਸੇਵਾ ਬਾਰੇ ਕੁਝ ਨਹੀਂ ਲਿਖਿਆ। ਉਹ ਬਾਈਬਲ 'ਚ ਜਿੰਨਾ ਸੇਵਾ ਬਾਰੇ ਲਿਖਿਆ, ਜੇ ਸੇਵਾ ਬਾਰੇ ਆਪਾਂ ਸਿੱਖਣ ਲੱਗ ਪਏ, ਤੁਹਾਨੂੰ ਇਦਾਂ ਲੱਗਣਾ ਵੀ ਸਾਰਾ ਹੀ ਤਾਂ ਸੇਵਾ ਬਾਰੇ ਲਿਖਿਆ, ਹੋਰ ਤਾਂ ਕੁਝ ਲਿਖਿਆ ਹੀ ਨਹੀਂ। ਸੋ ਪ੍ਰੋਬਲਮ ਇਹ ਆ, ਸਾਡੇ ਕੰਨ ਬੰਦ ਆ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗ ਰਿਹਾ ਬਾਈਬਲ ਦੇ ਵਿੱਚ ਸੇਵਾ ਬਾਰੇ ਕੁਝ ਗੱਲ ਹੈ ਹੋ ਰਹੀ ਆ ਕਿ ਨਹੀਂ ਹੋ ਰਹੀ। ਇੱਕ ਵਾਰੀ ਇਹ ਲਾਈਨ ਦੁਬਾਰਾ ਪੜ੍ਹ ਦਈਏ ਆਪਾਂ ਵਚਨ।
ਤਾਂ ਉਹ ਆਪਣੇ ਦਿਨ ਭਲਾਈ ਵਿੱਚ ਪੂਰੇ ਕਰਨਗੇ।
ਪੂਰੇ ਹਾਂ, ਕਈ ਵਾਰੀ ਅਸੀਂ ਕਹਿੰਦੇ ਜੀ ਸਾਡੇ ਉੱਤੇ ਪ੍ਰਾਰਥਨਾ ਕਰੋ ਜੀ, ਸਾਡੇ ਦਿਨ ਭਲੇ ਆ ਜਾਣ, ਚੰਗੇ ਭਲੇ ਦਿਨ ਆ ਜਾਣ। ਚੰਗੇ ਭਲੇ ਦਿਨਾਂ ਨੂੰ ਭਲਾਈ ਕਹਿੰਦੇ ਆ, ਸੁਣ ਲਓ ਮੇਰੀ ਗੱਲ। ਤੇ ਜੇ ਚੰਗੇ ਭਲੇ ਦਿਨ ਚਾਹੁੰਦੇ ਆ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਆਇਆ ਕਰੋ ਟਾਈਮ ਤੋਂ।